ਟਾਟਾ ਗਰੁੱਪ ਦੀ ਮੋਹਰੀ IT company Tata consultancy services ਨੇ ਇੱਕ ਵੱਡਾ ਫੈਸਲਾ ਲਿਆ ਹੈ, ਜਿਸ ਨਾਲ ਆਉਣ ਵਾਲੇ ਮਹੀਨਿਆਂ ਦੇ ਵਿੱਚ ਹਜ਼ਾਰਾਂ ਕਰਮਚਾਰੀਆਂ ਦੀਆਂ ਨੌਕਰੀਆਂ ਪ੍ਰਭਾਵਿਤ ਹੋ ਸਕਦੀਆਂ ਨੇ। ਕੰਪਨੀ ਨੇ ਸਪਸ਼ਟ ਕੀਤਾ ਹੈ ਕਿ ਉਹ ਵਿੱਤੀ ਸਾਲ 2026 ਦੇ ਦੌਰਾਨ ਆਪਣੇ ਵਿਸ਼ਵ ਵਿਆਪੀ ਕਾਰਜ ਬਲ ਦਾ ਲਗਭਗ 2% ਘਟਾਉਣ ਜਾ ਰਹੀ ਹੈ। ਇਸ ਦਾ ਸਿੱਧਾ ਅਸਰ 12,000 ਤੋਂ ਵੱਧ ਕਰਮਚਾਰੀਆਂ ਉੱਤੇ ਪਵੇਗਾ। ਇਸ ਵੇਲੇ ਕੰਪਨੀ ਵਿੱਚ ਲਗਭਗ 6.13 ਲੱਖ ਕਰਮਚਾਰੀ ਕੰਮ ਕਰ ਰਹੇ ਨੇ। ਇਸੇ ਅਨੁਸਾਰ ਲਗਭਗ 12,200 ਲੋਕ ਛਾਂਟੀ ਤੋਂ ਪ੍ਰਭਾਵਿਤ ਹੋ ਸਕਦੇ ਨੇ। ਇਹ ਛਾਂਟੀ TCS ਦੇ ਸਾਰੇ ਦੇਸ਼ਾਂ ਅਤੇ ਕਾਰਜ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ, ਜਿੱਥੇ ਵੀ ਕੰਪਨੀ ਕੰਮ ਕਰ ਰਹੀ ਹੈ। TCS ਦੇ CEO ਕੇ ਕ੍ਰਿਤੀਵਾਸਨ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਅਸੀਂ ਨਵੀਂ ਤਕਨਾਲੋਜੀ, ਖਾਸ ਕਰਕੇ AI ਅਤੇ ਆਪਰੇਟਿੰਗ ਮਾਡਲ ਦੇ ਵਿੱਚ ਬਦਲਾਅ ਵੱਲ ਵਧ ਰਹੇ ਹਾਂ। ਇਹ ਕੰਮ ਕਰਨ ਦੇ ਤਰੀਕੇ ਨੂੰ ਬਦਲ ਰਿਹਾ ਅਤੇ ਸਾਨੂੰ ਆਪਣੇ ਆਪ ਨੂੰ ਹੋਰ ਚੁਸਤ ਅਤੇ ਭਵਿੱਖ ਦੇ ਲਈ ਤਿਆਰ ਬਣਾਉਣਾ ਪਵੇਗਾ। ਉਹਨਾਂ ਇਹ ਵੀ ਮੰਨਿਆ ਕਿ ਕੰਪਨੀ ਨੇ ਆਪਣੇ ਕਰਮਚਾਰੀਆਂ ਨੂੰ ਹੁਨਰਮੰਦ ਬਣਾਉਣ ਅਤੇ ਮੁੜ ਤਾਇਨਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਕੁਝ ਭੂਮਿਕਾਵਾਂ ਅਜਿਹੀਆਂ ਸਨ ਜਿੱਥੇ ਇਹ ਸੰਭਵ ਨਹੀਂ ਸੀ। ਇਸ ਲਈ ਇਹ ਛਾਂਟੀ ਜ਼ਰੂਰੀ ਹੋ ਗਈ ਤੇ ਉਹਨਾਂ ਅਨੁਸਾਰ ਇਹ ਫੈਸਲਾ ਮੁੱਖ ਤੌਰ ਉੱਤੇ ਮੱਧ ਅਤੇ ਸੀਨੀਅਰ ਪੱਧਰ ਦੇ ਕਰਮਚਾਰੀਆਂ ਨੂੰ ਪ੍ਰਭਾਵਿਤ ਕਰੇਗਾ।